ਹਾਂਜੀ।
ਪਪਾਇਆ ਦੀ ਬਲੀਚ ਹੈ, ਚੌਵੀ ਆਵਰ ਐਡ ਹੈ। ਐਮ ਆਰ ਪੀ ਚੈੱਕ ਕਰੋ, ਪਚੱਤਰ ਰੁਪਏ ਐਮ ਆਰ ਪੀ ਹੈ ਦੋ ਔਰ ਤਿੰਨ ਸਾਲ ਵੈਲਿਡ ਹੈ। ਕਿੰਨੇ ਦੀ ਪੈਣੀ?
ਓਕੇ।
ਅਠਾਰਾਂ ਰੁਪਏ ਦੀ। ਆਹ ਦੇਖੋ, ਇਹ ਕਿਲੋ ਦਾ ਪੀਸ ਹੈ, ਜਿੱਦਾਂ aloe vera, fruit, gold, diamond, ਹਲਦੀ, ਚੰਦਨ, ਡੀ ਟੈਨ।
ਇਹ ਦੋ ਸੌ ਦਾ?
ਹਾਂ, ਇੱਕ ਕਿਲੋ ਬਲੀਚ ਸਿਰਫ ਦੋ ਸੌ ਰੁਪਏ ਦੀ।
ਓਕੇ।
ਸੌ ਬੰਦਿਆਂ ਨੂੰ ਬਲੀਚ ਕਰ ਦਿਓ, ਫਿਨਿਸ਼ ਨਹੀਂ ਹੋਏਗੀ। ਵਾਓ ਦੇ ਲੋਸ਼ਨ, ਇੱਕ ਨਾਲ ਇੱਕ ਫ੍ਰੀ।
ਓਕੇ।
ਇੱਕ ਤੇ ਐਮ ਆਰ ਪੀ ਦੇਖੋ ਪੰਜ ਸੌ ਰੁਪਈਆ ਹੈ, ਸਾਢੇ ਤਿੰਨ ਸੌ ਦੇ ਦੋ ਪੀਸ।
ਓਕੇ ਬਾਈ।
ਆ ਬਲੀਚਾਂ ਆ ਗਈਆਂ ਆਪਣੇ ਕੋਲ, ਅੱਧਾ ਕਿਲੋ ਬਲੀਚ ਸਿਰਫ ਸੌ ਰੁਪਏ ਦੀ।
ਹਾਂ ਹਾਂ ਬਾਈ। ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਫੀਲਡਗੰਜ ਸਾਗਰ ਦੇ ਕਾਸਮੈਟਿਕ ਤੇ ਖੜੇ ਆ। ਅੱਜ ਤੁਹਾਨੂੰ ਹੋਰ ਸਮਾਨ ਨਵਾਂ ਦਿਖਾਉਣੇ ਆ ਤੇ ਬਹੁਤ ਸਸਤੇ ਰੇਟਾਂ ਤੇ ਸਾਰਾ ਸਮਾਨ ਕੰਪਨੀ ਦਾ। ਵੀਡੀਓ ਬਣੇ ਰਹੋ, ਆਜੋ। ਹਾਂਜੀ, ਕਿੱਦਾਂ ਸਾਗਰ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ?
ਤੇ ਅੱਜ ਫੇਰ ਤੁਹਾਡੇ ਅੱਗੇ ਦੇਖੋ ਲੋ ਲੋਸ਼ਨ ਲੈ ਕੇ ਆਏ ਆ ਵਾਓ ਦੇ, ਹਨਾ, ਇੱਕ ਨਾਲ ਇੱਕ ਫ੍ਰੀ।
ਹਾਂਜੀ ਵੀਰੇ।
ਵਾਓ ਦੇ ਲੋਸ਼ਨ, ਇੱਕ ਨਾਲ ਇੱਕ ਫ੍ਰੀ।
ਓਕੇ।
ਇੱਕ ਤੇ ਐਮ ਆਰ ਪੀ ਦੇਖੋ ਪੰਜ ਸੌ ਰੁਪਈਆ ਹੈ, ਸਾਢੇ ਤਿੰਨ ਸੌ ਦੇ ਦੋ ਪੀਸ।
ਓਕੇ ਬਾਈ। ਓਕੇ।
ਪੰਜ ਸੌ ਵਾਲੇ ਸਾਢੇ ਤਿੰਨ ਸੌ ਰੁਪਏ ਦੇ ਦੋ ਪੀਸ।
ਓਕੇ ਵੀਰੇ।
ਠੀਕ ਹੋ ਗਿਆ।
ਹੂੰ।
ਇਹ ਦੇਖੋ, ਆ ਬਲੀਚਾਂ ਆ ਗਈਆਂ ਆਪਣੇ ਕੋਲ, ਅੱਧਾ ਕਿਲੋ ਬਲੀਚ ਸਿਰਫ ਸੌ ਰੁਪਏ ਦੀ।
ਹਾਂ ਹਾਂ ਬਾਈ। ਓਕੇ।
ਠੀਕ ਹੈ ਜੀ। ਫਲੇਵਰ ਸਾਰੇ ਮਿਲਣਗੇ, ਓਕਸੀ, ਡਾਇਮੰਡ, ਫਰੂਟ, ਐਲੋਵੀਰਾ। ਇਹ ਦੇਖ ਲਓ, ਇਹ ਮੈਂਗੋ ਬਲੀਚ ਆ ਗਈ, ਸਿਰਫ ਸੌ ਰੁਪਏ ਦਾ ਪੀਸ ਹੈ, ਸਿਰਫ ਸੌ ਰੁਪਏ।
ਇਹ ਕਿੰਨੇ ਦਾ? ਕਿਲੋ ਆ ਇਹ?
ਅੱਧਾ ਕਿਲੋ, ਅੱਧਾ ਕਿਲੋ ਸੌ ਰੁਪਏ ਦਾ ਪੀਸ।
ਸੌ ਰੁਪਏ ਜੀ। ਓਕੇ।
ਠੀਕ ਹੈ ਜੀ। ਇਹ ਚੈੱਕ ਕਰੋ, ਕਿਲੋ ਵੀ ਹੈਗੀ ਆਪਣੇ ਕੋਲ। ਇਹ ਦੇਖੋ, ਇਹ ਕਿਲੋ ਦਾ ਪੀਸ ਹੈ, ਜਿੱਦਾਂ aloe vera, fruit, gold, diamond, ਹਲਦੀ, ਚੰਦਨ, ਡੀ ਟੈਨ।
ਇਹ ਦੋ ਸੌ ਦਾ?
ਹਾਂ, ਇੱਕ ਕਿਲੋ ਦੋ ਸੌ।
ਓਕੇ।
ਇੱਕ ਕਿਲੋ ਬਲੀਚ ਸਿਰਫ ਦੋ ਸੌ ਰੁਪਏ ਦੀ। ਸੌ ਬੰਦਿਆਂ ਨੂੰ ਬਲੀਚ ਕਰ ਦਿਓ, ਫਿਨਿਸ਼ ਨਹੀਂ ਹੋਏਗੀ।
ਓਕੇ ਬਾਈ।
ਠੀਕ ਹੈ ਨਾ। ਇਹ ਦੇਖੋ, ਛੋਟੀਆਂ ਵੀ ਆ ਗਈਆਂ ਆਪਣੇ ਕੋਲ। ਆਹ ਦੇਖੋ, ਪਪਾਇਆ ਦੀ ਬਲੀਚ ਹੈ, ਪਪਾਇਆ ਦੀ ਬਲੀਚ ਹੈ, ਚੌਵੀ ਆਵਰ ਐਡ ਹੈ।
ਹਾਂਜੀ।
ਐਮ ਆਰ ਪੀ ਚੈੱਕ ਕਰੋ, ਪਚੱਤਰ ਰੁਪਏ ਐਮ ਆਰ ਪੀ ਹੈ, ਦੋ ਹਜ਼ਾਰ ਪੱਚੀ ਫੈਬਰੀ ਤੱਕ ਸਟਾਰਟਿੰਗ ਹੈ।
ਹਾਂਜੀ ਵੀਰੇ।
ਠੀਕ ਹੈ, ਨਿਊ ਮੈਨੂਫੈਕਚਰਿੰਗ ਹੈ ਔਰ ਤਿੰਨ ਸਾਲ ਵੈਲਿਡ ਹੈ। ਕਿੰਨੇ ਦੀ ਪੈਣੀ?
ਓਕੇ।
ਅਠਾਰਾਂ ਰੁਪਏ ਦੀ।
ਬੱਲੇ।
ਠੀਕ ਹੈ ਜੀ। ਸਾਰੀਆਂ ਸਾਰੀਆਂ ਬਲੀਚਾਂ ਫਰੂਟ, ਗੋਲਡ, ਹਲਦੀ, ਚੰਦਨ, ਡੀ ਟੈਨ, ਡਾਇਮੰਡ, ਹਨਾ, A To Z ਸਾਰਾ ਕੁਝ ਮਿਲੇਗਾ।
okay.
ਆਹ ਦੇਖੋ, ਇਹ ਵੱਡੀਆਂ ਬਲੀਚਾਂ ਸਾਰੀਆਂ ਗੋਲਡ, ਹਨਾ, ਤੇ ਸੇਮ ਦੋ ਸੌ, ਦੋ ਸੌ ਰੁਪਏ ਪੀਸ।
ਓਕੇ। ਰੇਟ ਉਹੀ ਨੇ? ਓਕੇ। ਕਿਲੋ ਵਾਲਾ, ਅੱਧਾ ਕਿਲੋ ਵਾਲਾ ਸੌ ਦਾ।
ਇਹ ਚੈੱਕ ਕਰੋ, ਇਹ ਅੱਧਾ ਕਿਲੋ ਫੇਸ ਵਾਸ਼ ਆ ਗਿਆ aloe vera. M R P check ਕਰੋ, ਇੱਕ ਸੌ ਅੱਸੀ ਰੁਪਏ ਐਮ ਆਰ ਪੀ, ਸਤਾਈ ਤੱਕ ਵੈਲਿਡ ਹੈ।
ਓਕੇ।
ਤੁਹਾਨੂੰ ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ।
ਬੱਲੇ, ਓਕੇ।
ਠੀਕ ਹੋ ਗਿਆ, ਨਜ਼ਾਰੇ ਲਓਗੇ।
ਹਾਂ ਹਾਂ। ਹਾਂ,
ਆਇਓ ਅੰਦਰ।
ਆ ਗਏ ਜੀ, ਨਵਾਂ ਸ਼ੋਰੂਮ ਬਣਨ ਲੱਗਿਆ ਹੋਇਆ।
ਇਹ ਵੀ ਆਪਣੀ ਨਵੀਂ ਤਿਆਰ ਹੋ ਰਹੀ ਹੈ, ਆ ਤੁਹਾਡੇ ਆਸ਼ੀਰਵਾਦ ਨਾਲ ਹੋ ਰਹੀ ਹੈ। ਆ ਦੇਖੋ, ਆ ਫੇਸ ਵਾਸ਼ ਦੀ ਐਮ ਆਰ ਪੀ ਕਿੰਨੀ ਹੈ? ਦੋ ਸੌ ਤੀਹ ਰੁਪਏ, ਦੋ ਸੌ ਤੀਹ ਪਲੱਸ ਹੀ ਹੈ ਇੱਕ ਦੇ ਉੱਤੇ।
ਹਾਂਜੀ, ਓਕੇ ਬਾਈ।
ਇੱਕ ਸੌ ਵੀਹ ਰੁਪਏ ਦਾ ਸੈੱਟ,
ਓਕੇ ਵੀਰੇ।
ਦੋ ਸੌ ਤੀਹ, ਦੋ ਸੌ ਚਾਲੀ ਐਮ ਆਰ ਪੀ ਹੈ ਇੱਕ ਪੀਸ ਦੇ ਉੱਤੇ।
ਓਕੇ ਬਾਈ।
ਠੀਕ ਹੈ, ਤੁਹਾਨੂੰ ਇੱਕ ਸੌ ਵੀਹ ਰੁਪਏ ਦਾ ਸੈੱਟ ਹੈ ਦੋਨੇ ਹੀ, ਤੁਹਾਨੂੰ ਸੱਠ ਰੁਪਏ ਦਾ ਪੀਸ ਪੈ ਗਿਆ।
ਦੋਨੇ? ਓਕੇ,
ਤੁਸੀਂ ਅਲੱਗ-ਅਲੱਗ ਕਰਕੇ ਵੇਚੋ, ਤੁਹਾਨੂੰ ਅਸੀਂ ਬਾਏ ਵਨ ਗੈਟ ਵਨ ਦਵਾਂਗੇ, ਤੁਸੀਂ ਅਲੱਗ-ਅਲੱਗ ਸੇਲ ਕਰ ਸਕਦੇ ਹੋ।
ਠੀਕ ਆ ਬਾਈ। ਓਕੇ ਬਾਈ।
ਠੀਕ ਹੋ ਗਿਆ ਜੀ।
ਹਾਂ ਹਾਂ।
ਇਹ ਮੈਡੀਕੇਟਡ ਆਈਟਮ ਹੈ ਔਰ ਪ੍ਰਿੰਟ ਟੂ ਪ੍ਰਿੰਟ he sale ਹੁੰਦੀ ਹੈ, ਸਭ ਤੋਂ ਵੱਡੀ ਗੱਲ।
ਓਕੇ ਬਾਈ।